ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਇ ਕਰੇ, ਆਪਨੜੈ ਘਰ ਹਰ ਰੰਗ ਕੀ ਨਾ ਮਾਣੇ। ਇਆਨੜੀਏ ਮਾਨੜਾ ਕਾਇ ਕਰੇ, ਆਪਨੜੈ ਘਰ ਹਰ ਰੰਗ ਕੀ ਨਾ ਮਾਣੇ। ਸਹੁ ਨੇੜਾ ਧਨ ਕਮਲੀਏ, ਬਾਹਰ ਕਿਆ ਢੂੰਡੇ। ਭੈ ਕੀਆਂ ਦੇਹ ਸਲਾਈਆਂ ਨੈਣੀ, ਭਾਵ ਕਾ ਕਰ ਸੀਗਾਰੋ। ਤਾ ਸੁਹਾਗਣ ਜਾਣੀਐ ਲਾਗੀ, ਜਾ ਸਹੁ ਧਰੇ ਪਿਆਰ। ਇਆਣੀ ਬਾਲੀ ਕਿਆ ਕਰੇ, ਜਾਂ ਧਨ ਕੰਤ ਨ ਭਾਵੈ। ਕਰਨ ਪਲਾਹ ਕਰੇ ਬਹੁ ਤੇਰੇ, ਸਾ ਧਨ ਮਹਿਲ ਨਾ ਪਾਵੈ। ਵਿਣ ਕਰਮ ਕਿਛ ਪਾਈਆ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹੀ ਸਮਾਣੀ। ਇੰਨੀ ਬਾਤੀ ਸਹੁ ਪਾਈਆ ਨਾਹੀ, ਭਈ ਕਾਮਣ ਇਆਣੀ।
ਜਾਏ ਪੁੱਛਹੁ ਸੁਹਾਗਣੀ, ਵਾਹ ਕਿੰਨੀ ਬਾਤੀ ਸਹੁ ਪਾਈਐ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾ ਕਾ ਪ੍ਰੇਮ ਪਦਾਰਥ ਪਾਈਐ, ਤਉ ਚਰਨੀ ਚਿਤ ਲਾਈਐ। ਸਹੁ ਕਹਾ ਸੋ ਕੀਜੈ, ਤਨ ਮਨੁ ਦੀਜੈ, ਐਸਾ ਪਰਮਲ ਲਾਈਐ। ਏਵ ਕਹੈ ਸੁਹਾਗਣੀ ਭੈਣੇ, ਇੰਨੀ ਬਾਤੀ ਸਹੁ ਪਾਈਐ। ਆਪ ਗਵਾਈਐ ਤਾ ਸਹੁ ਪਾਈਐ, ਔਰ ਕੈਸੀ ਚਤੁਰਾਈ। ਸਹੁ ਨਦਰ ਕਰ ਦੇਖੈ, ਸੋ ਦਿਨ ਲੇਖੈ, ਕਾਮਣ ਨੌ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਬਰਾਈ। ਐਸਾ ਰੰਗ ਰਾਤੀ ਸਹਜ ਕੀ ਮਾਤੀ, ਅਹਨਿਸ ਭਾਈ ਸਮਾਣੀ। ਸੁੰਦਰ ਸਾਈ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਐਸਾ ਰੰਗ ਰਾਤੀ ਸਹਜ ਕੀ ਮਾਤੀ, ਅਹਨਿਸ ਭਾਈ ਸਮਾਣੀ। ਸੁੰਦਰ ਸਾਈ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਇ ਕਰੇ, ਆਪਨੜਾ ਘਰ ਹਰ ਰੰਗੋ ਕੀ ਨਾ ਮਾਣੇ।